ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer Vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ, ਤੰਦਰੁਸਤੀ ਬਖਸ਼ੇ। ਅੱਜ ਦਾ ਆਪਣਾ ਵਿਸ਼ਾ ਹੈਗਾ ਵੀ ਚੌਪਈ ਸਾਹਿਬ ਪਾਠ ਕਰਨ ਦਾ ਕੀ ਫਲ ਮਿਲਦਾ। ਚੌਪਈ ਸਾਹਿਬ ਪਾਠ ਦਸ਼ਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਾਣੀ ਆਪਣੇ ਝੋਲੀ ਪਾਈ ਆ। ਇਹ ਪਾਠ ਕਰਨਾ ਸੱਚੇ ਮਨ ਨਾਲ, ਜੇ ਗੂੰਗਾ ਵੀ ਪਾਠ ਕਰ ਲੇ ਨਾ, ਉਹਨੂੰ ਵੀ ਰਸਨਾ ਮਿਲਦੀ ਆ। ਚੌਪਈ ਸਾਹਿਬ ਦਾ ਪਾਠ ਇੰਨਾ ਸ਼ਕਤੀਸ਼ਾਲੀ ਪਾਠ ਵਾਹਿਗੁਰੂ ਨੇ ਆਪਣੇ ਝੋਲੀ ਪਾਇਆ। ਚੌਪਈ ਸਾਹਿਬ ਪਾਠ ਮੂਰਖ ਤੋਂ ਮੂਰਖ ਬੰਦਾ ਵੀ ਕਰ ਲੇ ਨਾ, ਮੂਰਖ ਤੋਂ ਮੂਰਖ ਬੰਦਾ ਵੀ, ਉਹਦਾ ਵੀ ਕਹਿੰਦੇ ਦਿਮਾਗ ਤੇਜ਼ ਹੋ ਜਾਂਦਾ। ਘਰੋਂ ਦੁੱਖ ਕਲੇਸ਼ ਦਲਿੱਦਰ ਤਾਂ ਦੂਰ ਹੀ ਹੋ ਜਾਂਦੇ ਆ ਚੌਪਈ ਸਾਹਿਬ ਦਾ ਪਾਠ ਕਰਨ ਨਾਲ। ਇੰਨੀ ਰਸਨਾ। ਪਰ ਇੱਕ ਗੱਲ ਆ, ਜੇ ਆਪਾਂ ਮਨ ਚਿੱਤ ਲਾ ਕੇ ਇਕਾਗਰ ਹੋ ਕੇ ਮਨ ਆਪਣਾ ਮਨ ਦੇ ਨਾਲ ਪਾਠ ਕਰੀਏ ਨਾ, ਆਪਾਂ ਨੂੰ ਬਹੁਤ ਫਲ ਮਿਲਦਾ ਚੌਪਈ ਸਾਹਿਬ ਦਾ। ਗੁਰੂ ਸਾਹਿਬ ਆਪਣੇ ਤੇ ਆਪ ਕਿਰਪਾ ਕਰਦੇ ਆ, ਲੋਕਾਂ ਦੇ ਦੁੱਖ ਦੂਰ ਹੁੰਦੇ ਆ ਜੇ ਤੁਸੀਂ ਚੌਪਈ ਸਾਹਿਬ ਦਾ ਪਾਠ ਮਨ ਚਿੱਤ ਲਾ ਕੇ ਕਰੋ, ਇੱਕ ਮਨ ਚਿੱਤ ਕਰਕੇ ਕਰੋ ਅੰਦਰੋਂ। ਇਹ ਨਾ ਵੀ ਤੁਸੀਂ ਪਾਠ ਕਰਦੇ ਹੋ, ਤੁਹਾਡਾ ਧਿਆਨ ਕਿਤੇ ਹੋਰ ਹੀ ਤੁਰਿਆ ਫਿਰਦਾ ਹੋਵੇ। ਤੁਸੀਂ ਪਾਠ ਕਰਦੇ ਕੋਈ ਆ ਜੇ, ਤੁਹਾਡਾ ਗੱਲਾਂ ਕਰਨ ਲੱਗ ਜਾਏ, ਪਾਠ ਵਿਚਾਲੇ ਰੱਖ ਕੇ ਤੁਸੀਂ ਗੱਲਾਂ ਕਰਨ ਲੱਗ ਜਾਓ। ਇਸ ਤਰ੍ਹਾਂ ਪਾਠ ਦਾ ਫਲ ਨਹੀਂ ਮਿਲਦਾ। ਜੇ ਆਪਾਂ ਪਾਠ ਕਰਨਾ, ਬਾਣੀ ਪੜ੍ਹਨੀ ਆ ਗੁਰੂ ਸਾਹਿਬ ਦੀ, ਇਕਾਗਰ ਹੋ ਕੇ ਇਕੱਲੇ ਹੋ ਕੇ ਬਹਿ ਕੇ ਪੜ੍ਹੋ। ਕਿਸੇ ਨਾਲ ਕੋਈ ਗੱਲ, ਕਿਸੇ ਨਾਲ ਦੁਨਿਆਵੀ ਕੋਈ ਗੱਲ ਨਾ ਕਰੋ ਤੁਸੀਂ। ਜੇ ਤੁਸੀਂ ਇਸ ਤਰ੍ਹਾਂ ਇਕੱਲੇ ਬਹਿ ਕੇ ਬਾਣੀ ਪੜ੍ਹ ਸਕਦੇ ਹੋ ਤਾਂ ਤੁਹਾਨੂੰ ਗੁਰੂ ਮਹਾਰਾਜ ਜੀ ਤੁਹਾਨੂੰ ਫਲ ਜ਼ਰੂਰ ਦੇਣਗੇ। ਚੌਪਈ ਸਾਹਿਬ ਦੇ ਪਾਠ ਦਾ ਫਲ ਵਾਧੂ ਮਿਲਦਾ ਜੇ ਤੁਸੀਂ ਇਕਾਗਰ ਹੋ ਕੇ ਮਨ ਚਿੱਤ ਲਾ ਕੇ ਇਕੱਲੇ ਬਹਿ ਕੇ ਆਪਦੀ ਬਾਣੀ ਪੜ੍ਹੋਗੇ, ਗੁਰੂ ਵੱਲ ਧਿਆਨ ਲਾ ਕੇ, ਦੁਨਿਆਵੀ ਗੱਲਾਂ ਤੋਂ ਦੂਰ, ਕੁਛ ਹੋਈ ਜਾਵੇ ਬਾਹਰ, ਉਹਨਾਂ ਗੱਲਾਂ ਤੋਂ ਪਾਸੇ ਹੋ ਕੇ ਜੇ ਤੁਸੀਂ ਗੁਰੂ ਸਾਹਿਬ ਦੀ ਬਾਣੀ ਪੜ੍ਹੋਗੇ ਨਾ, ਤਾਂ ਤੁਹਾਨੂੰ ਫਲ ਜ਼ਰੂਰ ਮਿਲੂਗਾ ਚੌਪਈ ਸਾਹਿਬ ਪਾਠ ਦਾ। ਪਰ ਇੰਨਾ ਮਨ ਵਿੱਚ ਸ਼ਰਧਾ ਤੇ ਵਿਸ਼ਵਾਸ ਤੇ ਇਕਾਗਰਤਾ ਹੋਣਾ ਬਹੁਤ ਜ਼ਰੂਰੀ ਹੈ, ਤਾਂ ਤਾਂ ਤੁਹਾਨੂੰ ਫਲ ਜ਼ਰੂਰ ਮਿਲੂਗਾ ਚੌਪਈ ਸਾਹਿਬ ਪਾਠ ਦਾ। ਇਹ ਗੁਰੂ ਦਸ਼ਮ ਪਿਤਾ ਨੇ ਆਪਣੇ ਝੋਲੀ ਪਾਈ ਹੈ ਇਹ ਬਾਣੀ ਚੌਪਈ ਸਾਹਿਬ ਪਾਠ। ਇੰਨਾ ਸ਼ਕਤੀਸ਼ਾਲੀ ਪਾਠ ਆ ਨਾ, ਤੁਸੀਂ ਮਨ ਚਿੱਤ ਲਾ ਕੇ ਇਕਾਗਰ ਕਰਕੇ ਤੁਸੀਂ ਦੇਖ ਕੇ ਤਾਂ ਦੇ ਪਾਠ ਕਰਕੇ ਤਾਂ ਦੇਖੋ, ਦੇਖੋ ਤੁਹਾਨੂੰ ਫਲ ਮਿਲਦਾ। ਦੁਨਿਆਵੀ ਗੱਲਾਂ ਤੋਂ ਦੂਰ, ਦੁਨੀਆ ਦੀ ਜੋ ਕੁਛ ਹੁੰਦਾ ਹੋਈ ਜਾਣ, ਉਹਨਾਂ ਗੱਲਾਂ ਤੋਂ ਪਾਸੇ ਹੋ ਕੇ ਤੁਸੀਂ ਗੁਰੂ ਸਾਹਿਬ ਨਾਲ ਜੁੜ ਕੇ ਦੇਖੋ, ਵਾਹਿਗੁਰੂ ਤੁਹਾਡੇ ਝੋਲੀ ਫਲ ਜ਼ਰੂਰ ਪਾਉਣਗੇ। ਜੇ ਤੁਹਾਨੂੰ ਮੇਰੀ ਵੀਡੀਓ, ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਗਾਂਹ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।